ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪ ਜੀ ਦੇ ਘਰ ਦੇ ਵਿੱਚ ਛੋਟੇ ਬੱਚਿਆਂ ਵਾਸਤੇ ਕੁਝ ਕਲਾਸਿਸ ਪ੍ਰੋਵਾਈਡ ਕਰ ਰਹੇ ਹਾਂ, ਜਿੱਦਾਂ ਇਹ ਆਫਲਾਈਨ ਕਲਾਸਾਂ ਨੇ। ਜਿੱਦਾਂ ਤੁਸੀਂ ਆਪਣੇ ਬੱਚੇ ਨੂੰ ਇਹ ਜਿਹੜਾ ਹੁਣ ਅਸੀਂ ਬਾਤਚੀਤ ਕਰਾਂਗੇ, ਆਪਾਂ ਵਿਚਾਰਾਂਗੇ ਜਿਹੜੀਆਂ ਗੱਲਾਂ ਨੂੰ, ਉਹ ਤੁਸੀਂ ਆਪਣੇ ਬੱਚੇ ਨਾਲ ਗੱਲਾਂ ਕਰਨੀਆਂ ਨੇ। ਬੱਚੇ ਨੂੰ ਵੀਡੀਓ ਦਿਖਾਉਣੀ ਹੈ ਇਹ ਸਾਰੀ, ਬੱਚਾ ਦੇਖੇਗਾ, ਦੇਖਣ ਤੋਂ ਬਾਅਦ ਬੱਚੇ ਨੇ ਕੀ ਸਿੱਖਿਆ, ਉਹਨੂੰ ਕੀ ਪਤਾ ਲੱਗਿਆ ਇਹਦੇ ਵਿੱਚੋਂ, ਤੁਸੀਂ ਉਹ ਪੁੱਛਣਾ ਤੇ ਉਸ ਤੋਂ ਲਿਖਾ ਕੇ ਦੇਖਣਾ ਵੀ ਪੁੱਤਰ ਜੋ ਤੂੰ ਸਮਝਿਆ ਉਹ ਦੱਸ, ਉਹ ਲਿਖ ਕੇ ਦੇ। ਸੋ ਇਹ ਇੱਕ ਮਾਧਿਅਮ ਆ ਜਿਹਦੇ ਜ਼ਰੀਏ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਬੱਚਾ ਜਦੋਂ ਵੱਡਾ ਹੋਏਗਾ, ਇੱਕ ਤਾਂ ਐਸਾ ਇਨਸਾਨ ਹੋਵੇ ਵੀ ਉਹ ਉਹ ਉਹਨੂੰ ਹਰੇਕ ਪੱਖੋਂ ਪੂਰਨ ਗਿਆਨ ਹੋਵੇ, ਹਰੇਕ ਪੱਖੋਂ। ਵਿੱਦਿਆ ਦਾ ਤਾਂ ਸਕੂਲਾਂ 'ਚ ਮਿਲ ਹੀ ਰਿਹਾ ਗਿਆਨ, ਤੇ ਧਰਮ ਦਾ ਗਿਆਨ ਸਾਡੇ ਕੋਲ ਨਹੀਂ ਹੈ। ਜੋ ਹੈ ਉਹ ਇੱਕ ਉਹਦਾ ਇੱਕ ਵਿਗੜਿਆ ਹੋਇਆ ਰੂਪ ਹੈ ਸਾਡੇ ਕੋਲ। ਕਿਵੇਂ ਵਿਗੜਿਆ ਹੋਇਆ ਰੂਪ ਹੈ? ਜਿਵੇਂ ਅਸੀਂ ਜਿਹੜੀ ਚੀਜ਼ ਤੋਂ ਸਾਨੂੰ ਧਰਮ ਧਰਮ ਸਮਝਾਉਂਦਾ ਵੀ ਨਹੀਂ ਕਰਨਾ, ਸਾਰੀ ਧਰਮ ਜਿਹੜੀ ਚੀਜ਼ ਤੋਂ ਸਾਨੂੰ ਰੋਕਦੇ ਨੇ, ਅਸੀਂ ਉਹੀ ਕੁਛ ਕਰਦੇ ਹਾਂ, ਉਹੀ ਕੁਛ ਸਾਡੇ ਆਪਾਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਹਾਂ। ਬੱਚਾ ਸਾਨੂੰ ਵਾਚ ਕਰਦਾ, ਸਾਨੂੰ ਦੇਖਦਾ, ਸਭ ਤੋਂ ਸਿੱਖਦਾ, ਤੇ ਉਹੀ ਮਾੜੀਆਂ ਆਦਤਾਂ, ਭੈੜੀਆਂ ਆਦਤਾਂ ਜਿਹੜੀਆਂ ਸਾਡੇ 'ਚ ਹੁੰਦੀਆਂ, ਸਾਡੇ ਬੱਚਿਆਂ 'ਚ ਕਨਵਰਟ ਹੋ ਕੇ ਅੱਗੇ ਚਲੀਆਂ ਜਾਂਦੀਆਂ ਨੇ। ਸੋ ਸਾਨੂੰ ਇਹ ਮਹਿਸੂਸ ਹੋਇਆ ਵੀ ਆਪਾਂ ਇਹਨੂੰ ਆਉਣ ਵਾਲੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਕੁਛ ਨਾ ਕੁਛ ਐਸਾ ਬੀਜ ਬੀਜਿਆ ਜਾਵੇ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬੱਚਾ ਵੱਡਾ ਹੁੰਦਾ, ਜਵਾਨ ਹੋਏਗਾ, ਉਹ ਦੇਸ਼ ਦਾ ਭਵਿੱਖ ਬਣੇਗਾ, ਤਾਂ ਉਸ ਟਾਈਮ ਉਸ ਬੱਚੇ ਨੂੰ ਹਰ ਚੀਜ਼ ਦੀ ਸੰਪੂਰਨ ਨੌਲੇਜ ਹੋਣੀ ਚਾਹੀਦੀ ਆ। ਜੋ ਜੋ ਆਪਾਂ ਇੱਥੇ ਹੁਣ ਡਿਸਕਸ ਕਰਨ ਲੱਗੇ ਹਾਂ, ਅਸੀਂ ਤਾਂ ਆਪਾਂ ਨੂੰ ਸਾਰਿਆਂ ਨੂੰ ਇਹ ਲੱਗਦਾ ਹੈ, ਸਾਨੂੰ ਵੀ ਇਹ ਲੱਗਦਾ, ਉਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਹੋਵੇ, ਸਾਰੀਆਂ ਚੀਜ਼ਾਂ ਸਕੂਲਾਂ ਦੇ ਵਿੱਚ ਸਿਖਾਈਆਂ ਜਾਣੀਆਂ ਚਾਹੀਦੀਆਂ ਸੀਗੀਆਂ। ਇੱਕ ਪੀਰੀਅਡ ਹੋਣਾ ਚਾਹੀਦਾ ਸੀਗਾ, ਉਸ ਪੀਰੀਅਡ ਦੇ ਵਿੱਚ ਬੱਚੇ ਨੂੰ ਇੱਕ ਇਨਸਾਨ ਕਿਵੇਂ ਬਣਨਾ ਹੈ, ਇੱਕ ਇੱਕ ਅੱਛਾ ਸਮਾਜਿਕ ਸਮਾਜ ਦਾ ਚ ਰਹਿਣ ਵਾਲਾ ਇਨਸਾਨ ਕਿਵੇਂ ਬਣਨਾ, ਇੱਕ ਧਾਰਮਿਕ ਇਨਸਾਨ ਕਿਵੇਂ ਬਣਨਾ ਤੇ ਇੱਕ ਸੋਸ਼ਲ ਇਨਸਾਨ ਕਿਵੇਂ ਬਣਨਾ, ਇੱਕ ਪਰਿਵਾਰ ਦੇ ਵਿੱਚ ਰਹਿਣ ਵਾਲਾ ਚੰਗਾ ਪੁੱਤਰ ਕਿਵੇਂ ਬਣਨਾ, ਇੱਕ ਪਤੀ ਕਿਵੇਂ ਬਣਨਾ ਵੱਡੇ ਹੋ ਕੇ, ਇੱਕ ਪਿਓ ਕਿਵੇਂ ਬਣਨਾ, ਇੱਕ ਦਾਦਾ ਕਿਵੇਂ ਬਣਨਾ, ਇਹ ਸੰਸਾਰ ਦੇ ਵਿੱਚ ਰਹਿੰਦੇ ਹੋਏ ਜਿੰਨੇ ਉਹਨੇ ਰੋਲ ਪਲੇ ਕਰਨੇ ਨੇ ਉਹ ਸਾਰੇ ਕਿਵੇਂ ਰੋਲ ਪਲੇ ਕਰਨੇ ਨੇ, ਕਿਸ ਚੀਜ਼ ਨੂੰ ਸਿਧਾਂਤ ਲੈ ਕੇ ਕਿਵੇਂ ਕੀ ਆਪਣੇ ਜੀਵਨ ਦੀ ਰੂਪਰੇਖਾ ਬਣਾਉਣੀ ਆ, ਉਹਦੇ ਸੰਬੰਧ ਦੇ ਵਿੱਚ ਆਪਾਂ ਕੁਝ ਵੀਡੀਓਜ਼ ਬਣਾਉਂਦੇ ਹਾਂ। ਤੁਸੀਂ ਆਪਣੇ ਬੱਚਿਆਂ ਲਈ ਇਹ ਜੋ ਅਸੀਂ ਬਣਾ ਰਹੇ ਹਾਂ, ਇਹ ਪੰਜ ਸਾਲ ਤੋਂ ਬਾਰਾਂ ਸਾਲ ਦੇ ਬੱਚਿਆਂ ਲਈ ਕੋਸ਼ਿਸ਼ ਕੀਤੀ ਆ ਰੱਖਣ ਵਾਸਤੇ, ਤੇ ਇਸ ਤੋਂ ਛੋਟਾ ਬੱਚਾ ਜੇ ਸਮਝਦਾ ਤਾਂ ਤੁਸੀਂ ਉਹਨੂੰ ਵੀ ਦਿਖਾ ਸਕਦੇ ਹੋ। ਇਹ ਵੀਡੀਓ ਜਦੋਂ ਬੱਚਾ ਦੇਖ ਲੈਂਦਾ, ਉਹਨੂੰ ਇੱਕ ਵਾਰ ਦੋ ਵਾਰ ਦਿਖਾਓ, ਉਹਨੂੰ ਕਹੋ ਬੇਟਾ ਧਿਆਨ ਨਾਲ ਸੁਣ, ਅਸੀਂ ਤੇਰਾ ਤੇਰੇ ਤੋਂ ਪੁੱਛਣਾ ਵੀ ਇਹ ਭਾਈ ਸਾਹਿਬ ਕੀ ਕਹਿ ਰਹੇ ਨੇ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਫੇਰ ਤੁਸੀਂ ਨੇ ਬੱਚੇ ਨੂੰ ਪੁੱਛਣਾ ਵੀ ਤੁਸੀਂ ਕੀ ਸਿੱਖਿਆ। ਉਹ ਬੱਚਾ ਜੋ ਤੁਹਾਨੂੰ ਦੱਸੇਗਾ, ਤੁਸੀਂ ਇਹਨੂੰ ਕਹੋ ਬੱਚੇ ਨੂੰ ਵੀ ਪੁੱਤਰ ਜੇ ਤਾਂ ਹਿੰਦੀ ਲਿਖਦਾ ਤਾਂ ਪੁੱਤਰ ਹਿੰਦੀ ਮੈਂ ਬੋਲ ਕੇ ਲਿਖੋ, ਅਗਰ ਇੰਗਲਿਸ਼ ਲਿਖਦਾ ਤਾਂ how to learn, how you learn about this videos. ਤੇ ਜੇ ਪੰਜਾਬੀ ਕਹਿੰਦਾ ਵੀ ਪੁੱਤਰ ਤੁਸੀਂ ਕੀ ਸਿੱਖੇ ਹੋ, ਆ ਭਾਈ ਸਾਹਿਬ ਜਿਹੜਾ ਬੋਲ ਕੇ ਗਏ ਨੇ, ਜੋ ਤੁਸੀਂ ਸੁਣਿਆ ਕੀ ਸਿੱਖੇ ਹੋ, ਇਹਦੇ ਬਾਬਤ ਤੁਸੀਂ ਬੱਚੇ ਨੂੰ ਪੁੱਛਣਾ ਤੇ ਉਹ ਤੋਂ ਲਿਖਾ ਕੇ ਦੇਖਣਾ ਕਾਗਜ਼ ਦੇ ਉੱਤੇ ਵੀ ਉਹ ਸਹੀ ਸਮਝਿਆ, ਸਹੀ ਲਿਖ ਰਿਹਾ। ਬੱਚਾ ਕੋਰਾ ਕਾਗਜ਼ ਹੁੰਦਾ, ਜਦੋਂ ਬੱਚਾ ਇਸ ਚੀਜ਼ ਨੂੰ ਸਮਝ ਲੇਗਾ ਵੀ ਅਸਲ ਦੇ ਵਿੱਚ ਗੱਲ ਕੀ ਆ, ਇਮਾਨਦਾਰੀ ਕੀ ਆ, ਧਰਮ ਕੀ ਆ, ਮਨ ਕੀ ਆ, ਬੁੱਧੀ ਕੀ ਆ, ਚਿੱਤ ਕੀ ਆ, ਤੇ ਉਹਦੇ ਵਿੱਚੋਂ ਗੁਣ ਪਰਵਰਿਸ਼ ਹੋਣੇ ਹੋ ਜਾਣਗੇ। ਅੱਜ ਦਾ ਬੀਜ ਬੀਜਿਆ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ ਉਹੀ ਬੱਚਾ ਕਿੰਨਾ ਲਾਇਕ ਹੋ ਕੇ ਕਿੰਨਾ ਇੱਕ ਅੱਛਾ ਇਨਸਾਨ ਬਣਦਾ, ਅੱਛਾ ਆਗਿਆਕਾਰੀ ਪੁੱਤਰ ਬਣਦਾ, ਅੱਛਾ ਪਤੀ ਬਣਦਾ ਤੇ ਅੱਛਾ ਪਿਤਾ ਬਣਦਾ। ਇਹ ਸਾਰੇ ਗੁਣ ਉਸ ਬੱਚੇ ਦੇ ਵਿੱਚ ਹੋਣਗੇ ਤੇ ਅੱਛਾ ਉਹ ਇੱਕ ਧਰਮ ਦੇ ਨਾਂ ਤੇ ਜੋ ਧਰਮ ਨੇ ਇੱਕ ਇਨਸਾਨ ਬਣਾਇਆ ਸੀਗਾ, ਜਿਹਨੂੰ ਪੂਰਨ ਬੁੱਧ ਸੀ ਧਰਮ ਦੀ, ਉਹ ਕਿੱਦਾਂ ਉਹ ਡਿਵੈਲਪ ਹੁੰਦੀ ਹੈ, ਉਹਦੀ ਧਰਮ ਦੇ ਵਿੱਚੋਂ ਕਿਵੇਂ ਅੱਗੇ ਵੱਧਦਾ, ਕਿੰਨਾ ਕਿਵੇਂ ਗਿਆਨਵਾਨ ਹੁੰਦਾ, ਇਹ ਸਾਰੀ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਹੁਣ ਇਹਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਟਾਈਪ ਟਾਈਪ ਟੂ ਟਾਈਪ ਆਪਾਂ ਇੱਕ ਟੌਪਿਕ ਲੈ ਕੇ ਚੱਲਾਂਗੇ, ਫਿਰ ਉਸ ਤੇ ਡਿਸਕਸ ਕਰਾਂਗੇ, ਉਹਦੀਆਂ ਵਿਚਾਰਾਂ ਕਰਾਂਗੇ। ਵਿਚਾਰਾਂ ਦੇ ਵਿੱਚ ਆਪਾਂ ਜਿੰਨਾ ਉਹਨੂੰ ਖੋਲ੍ਹ ਸਕੇ ਚੀਜ਼ ਨੂੰ ਓਨਾ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।